ਤਾਂ ਆਪਾਂ ਤਾਂ ਪੇਕਿਆਂ ਦੇ ਘਰ ਸਰਦਾਰੀ ਕੀਤੀ 18 19 ਸਾਲ ਕਰਕੇ ਹੈਂ?
ਇੱਥੇ ਨਹੀਂ ਕੀਤੀ ਇੱਥੇ
ਇੱਥੇ ਤਾਂ ਨਰਕ ਭੋਗਿਆ 20 ਵੀਹ ਕਿਲੋ ਆਟਾ ਪਕਾਇਆ ਵਾ ਮੇਰਾ ਇੱਕ ਟਾਈਮ ਦਾ
ਉਹ ਲਾ।
ਤੇਰੇ ਮੰਮੀ ਨੇ ਬਹੁਤ ਕੰਮ ਕੀਤਾ ਕੋਈ ਸ਼ੱਕ
ਇੱਥੇ ਨਹੀਂ
ਕੀਤਾ ਰੈਡੀ ਕੰਮ
ਨਹੀਂ ਇੰਨਾ ਇੰਨਾ
ਨਰਕ ਨ-
ਹਾਂ ਹਾਂ
ਐਵੇਂ ਪਰਾਤ ਭਰ ਭਰ ਕੇ ਰੋਟੀਆਂ ਹੀ ਲਾਉਣੀ ਆਟੇ ਦੀ
ਹੂੰ ਕਿਹਨੂੰ
ਸਰਦਾਰੀ ਇੱਥੇ ਨਹੀਂ ਮੈਂ ਕੀਤਾ
ਲੈ ਬਈਆਂ ਨੂੰ ਹੋਰ
ਹੈ ਮੰਮੀ ਭਈਏ ਹੀ ਖਾ ਗਏ ਫਿਰ ਤਾਂ ਆਪਾਂ ਨੂੰ ਯਾਰ
ਬਥੇਰਾ ਲਾਈਆਂ
ਹਾਂ
ਹਾਂ ਭਈਏ ਖਾ ਗਏ
ਹੈਂ ਉਹ ਭਈਏ
ਕਿਉਂ
ਹੋਰ ਲਾ
ਬਾਹਲੇ ਰੱਖੇ ਹੁੰਦੇ ਸੀ ਉਹ ਇੱਕ ਵਾਰੀ ਮੰਮੀ ਕਰੀ ਜਾਂਦੀ ਸੀ ਦਾਦੇ ਦੇ
ਹਾਂ ਸੱਪ ਹੁੰਦਾ ਸੀ ਪੁੱਛ ਇਹਨੂੰ।
ਹੈਂ ਡੈਡੀ
ਕੀ ਜੀ
ਪੂਲੀ ਤੇ ਸੱਪ ਆਪਣੇ ਇੱਥੇ ਬਾਂਸਾਂ ਕੋਲੇ ਬਹੁਤ
ਹਾਂ
ਇਹਦੇ ਕਹਿੰਦੇ ਦਾਦੇ ਨਾਲ ਖੇਡੀ ਜਾਂਦਾ ਸੀ ਸੱਪ
ਫ- ਪਿੱਛੇ ਢੂਈ ਦੇ ਮਗਰ ਆਏ
ਹਾਂ ਬਈ
ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ
ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੁਸੀਂ ਸਾਡੇ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਨ੍ਹਾਂ ਨੇ ਹਜੇ ਤੱਕ ਗਾਣਾ ਨਹੀਂ ਸੁਣਿਆ ਉਹ ਸਾਡੇ YouTube ਤੇ ਜਾ ਕੇ ਗਾਣਾ ਜ਼ਰੂਰ ਸੁਣੋ ਤੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਰੀਲਾਂ ਬਣਾਓ ਖਿੱਚ ਕੇ ਰੱਖੋ ਹੁਣ ਕਰਾਂ ਕੰਮ ਵੀਹਾਂ ਵੀਹਾਂ ਦਿਨਾਂ ਬਾਅਦ ਉਹ ਗਾਣੇ ਆਇਆ ਕਰਨਗੇ ਹਾਂ ਕਹਿਣਾ ਕੁਛ ਤੁਸੀਂ
ਸ਼ੇਅਰ ਕਰਿਓ ਪੁੱਤ ਜ਼ਰੂਰ ਸ਼ੇਅਰ ਕਰਿਓ ਇਹ ਜ਼ਰੂਰੀ ਆਪਾਂ ਨੂੰ ਮਿਹਨਤ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ ਸ਼ੇਅਰ ਕਰਿਓ ਪੁੱਤ ਵੱਧ ਤੋਂ ਵੱਧ
ਹਾਂ ਸਹੀ ਗੱਲ ਆ ਹਾਂ ਹਾਂ
ਜਿੰਨਾ ਹੁੰਦਾ ਉਹਨਾਂ ਜਾ ਕੇ YouTube ਤੇ ਦੇਖੋ ਰੀਲਾਂ ਬਣਾਓ ਪੂਰੀਆਂ ਬਣਾ ਕੇ ਦੇਖੋ
ਰੀਲਾਂ ਬਣਾਓ ਇੰਸਟਾਗ੍ਰਾਮ ਤੇ
ਦੇਖਣਾ ਨਹੀਂ ਸੁਣਨੀਆਂ ਨੇ
ਨਾ ਸੁਣਨੀਆਂ ਦੇਖਣੀਆਂ ਵੀ ਜੇ ਦੇਖ ਲਈਆਂ ਤਾਂ ਸੁਣ ਲਈਆਂ ਫਿਰ ਇਹ ਥੋੜੀ ਆ ਵੀ ਸੁਣੀਆਂ ਨਹੀਂ ਫਿਰ ਸੁਣੀਆਂ ਵੀ ਜਾਂਦੀਆਂ ਨਾਲ ਹੀ ਦੇਖਦੇ ਆ ਜਦੋਂ
ਸਹੀ ਗੱਲ ਆ ਤੇ ਗਾਣਾ ਕਿਵੇਂ ਲੱਗਿਆ ਇੱਕ ਇੱਕ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਤੁਸੀਂ ਤੁਹਾਡੇ ਰਿਵਿਊ ਬਹੁਤ ਸੋਹਣੇ ਆ ਰਹੇ ਆ ਸਾਰਿਆਂ ਦੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਆ ਰਹੇ ਆ ਤੁਹਾਡੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਐਵੇਂ ਹੀ ਪਿਆਰ ਬਣਾਈ ਰੱਖਿਓ ਖਿੱਚ ਦਿਓ ਕੰਮ ਨੂੰ।
ਹਾਂ ਹਮ। ਤਾਂ ਆਪਾਂ ਤਾਂ ਪੇਕਿਆਂ ਦੇ ਘਰ ਸਰਦਾਰੀ ਕੀਤੀ 18 19 ਸਾਲ
ਬੱਲੇ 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 ਹੁਣ ਇਹ ਕਿਹੜਾ ਕਿਹੜੇ ਲੱਗ ਜੂਗੀ ਫਿਰ ਅਹ, ਹਾਂ
ਲਾ ਚੱਕ ਕਰ ਲਾ ਸਰਦਾਰੀ
ਹਮ, ਪੂਰੀ ਸਰਦਾਰੀ ਕੀਤੀ ਹੈ ਪੇਕਿਆਂ ਦੇ ਘਰ ਆਪਾਂ ਪੂਰੀ ਲਲਕਾਰ ਕੇ ਹੈਂ ਇੱਥੇ ਤਾਂ ਨਰਕ ਭੋਗਿਆ
ਇੱਥੇ ਨਹੀਂ ਕੀਤੀ ਇੱਥੇ
ਉਹ ਲਾ ਲਾ ਡੜੀ
ਇੱਥੇ ਤਾਂ ਨਰਕ ਭੋਗਿਆ ਇੱਥੇ ਨਹੀਂ ਮੈਂ ਸਰਦਾਰ ਹਾਂ ਇੱਥੇ
ਲੈ ਆਲਾ ਬਾਹਲੀ ਡੜੀ ਬੇਇੱਜ਼ਤੀ ਕਰਤੀ ਯਾਰ
ਨਹੀਂ ਨਹੀਂ ਨਰਕ ਦਾ ਵੀ ਆਦਾ ਕੰਮ ਕਰਨਾ ਨਹੀਂ
ਨਹੀਂ ਇੱਥੇ ਤਾਂ ਮੈਂ ਨਰਕ ਭੋਗਿਆ ਹਮ
ਹਾਂ ਹਾਂ
ਕਿਉਂ ਬਈ ਆਪਦਾ ਹੀ ਕੰਮ ਕੀਤਾ ਘਰ ਦਾ ਕਿਹੜਾ ਕਿਹੜਾ ਕਿਸੇ ਦਾ ਕੀਤਾ
ਆਪਾਂ ਤਾਂ ਇੱਥੇ ਨਰਕ ਭੋਗਿਆ ਆਪਾਂ ਨੀ ਸਰਦਾਰੀ ਤਾਂ ਉੱਥੇ ਕੀਤੀ ਹੈ ਬਾਪੂ
ਯਾਰ ਯਾਰ ਇਹਦਾ
ਹੈਂ
ਦੇ ਘਰੇ ਉਹ ਕਹਿੰਦੇ ਹੁੰਦੇ ਆ ਲਾ ਮਾਹੇ ਸਾਂਭ ਕੁੰਜੀਆਂ ਧੀਆਂ
ਸਰਦਾਰੀ ਤਾਂ ਹੁਣ ਫਿਰ ਵੇਖਿਆ ਦੇ ਪਿੰਡ ਹੀ ਹੁੰਦੀ ਐ ਹੂੰ
ਹੂੰ
ਕਰ ਚਲੀਆਂ ਸਰਦਾਰੀ
ਹੂੰ
ਹਾਂ ਇੱਕ ਵਾਰ ਦੱਬ ਕੇ ਇਹ ਦੱਬ ਕੇ ਬੋਲੀ ਪਰ ਇੱਕ ਵਾਰੀ
ਧੀਆਂ ਕਰ ਸਰਦਾਰੀ ਕਰਕੇ ਆਏ ਆ, ਚਾਬੀਆਂ ਫੜਾਏ ਆਏ ਆ
ਹੂੰ
ਹਾਂ ਨਾ
ਆ ਸਾਂਭ ਲਾ ਬਸ ਚੱਲ ਇੱਥੇ ਤਾਂ ਹੋ ਗਿਆ ਨਰਕ
ਆ ਲਾ ਵੀ ਨਰਕ ਕਾਹਦਾ ਹੁਣ ਤੂੰ
ਲੈ
ਨਾ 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 ਨਰਕ ਇੱਥੇ ਨਹੀਂ ਮੈਂ ਸਰਦਾਰੀ ਸਰਦੂਰੀ ਕੀਤੀ ਜਮਾ
ਸਾਰਾ ਕੁਝ ਤਾਂ ਬਣਾਤਾ ਡੈਡੀ ਨੇ ਹਾਂ, ਲੈ।
ਹਾਂ ਕਿਉਂ ਕੰਮ ਕਰ ਕੰਮ ਬੜਾ ਕਰਨਾ ਪਿਆ ਬਈ।
ਬਿਲਕੁਲ ਨਹੀਂ ਇੱਥੇ ਤਾਂ ਸਰਦਾਰ
ਕੰਮ ਬਹੁਤ ਕੀਤਾ ਹਨਾ।
ਤੇਰੇ ਮੰਮੀ ਨੇ ਬਹੁਤ ਕੰਮ
ਨਾ ਇੱਥੇ ਨਹੀਂ ਕੀਤਾ
ਕੀਤਾ ਰੈਡੀ ਕੰਮ?
ਕੀਤਾ ਕੋਈ ਸ਼ੱਕ ਨਹੀਂ ਇੰਨਾ ਇੰਨਾ ਹਾਂ
ਮਾਲਕ ਨੇ
ਹਾਂ ਹਾਂ।
ਵੀ ਪਰਾਤ ਭਰ ਭਰ ਕੇ ਰੋਟੀਆਂ ਹੀ ਲਾਉਣੀ ਆਟੇ ਦੀ।
ਹੂੰ।
ਸਰਦਾਰ ਇੱਥੇ ਨਹੀਂ ਮੈਂ ਕੀਤਾ।
ਕਿਹਨੂੰ?
ਲੈ ਬਈਆਂ ਨੂੰ।
ਹੈ ਮੰਮੀ?
ਹੋਰ?
ਬਥੇਰਾ ਲਾਈਆਂ
ਭਈਏ ਹੀ ਖਾ ਗਏ ਫਿਰ ਤਾਂ ਆਪਾਂ ਨੂੰ ਯਾਰ।
ਹਾਂ
ਹਾਂ ਭਈਏ ਖਾ ਗਏ।
ਹੈਂ?
ਕਿਉਂ?
ਹੋਰ ਲਾ ਐਡਾ ਇੱਕ ਪਾਸੇ ਇੱਕ ਬਹਿ ਜਾਂਦੀ ਸੀ ਕੋਈ ਪੱਟ ਤੇ ਇੱਕ ਪਾਸੇ ਇੱਕ ਵਿਚਾਲੇ ਬਹਿ ਕੇ ਬੇਲ ਵੇਲ 15 ਵੀਹ ਵੀਹ ਕਿਲੋ ਆਟਾ ਪਕਾਇਆ ਵਾ ਮੇਰਾ ਘਰ ਜਿਹਾ ਸਵੇਰ ਦੇ
ਉਹ ਭਈਏ ਬਾਹਲੇ ਰੱਖੇ ਹੁੰਦੇ ਸੀ। ਡੈਡੀ ਤਾਂ ਫਿਰ ਕੱਲਾ ਸੀ। ਦੇਖ ਲੈ।
ਨਹੀਂ ਨਹੀਂ ਕੋਈ ਸ਼ੱਕ ਨਹੀਂ ਇਹਦਾ
ਟਾਈਮ ਦਾ।
ਹਾਂਜੀ
ਬਹੁਤ ਕੰਮ
ਵੀਹ ਵੀਹ ਕਿਲੋ ਆਟਾ ਪਕਾਇਆ ਵਾ ਮੇਰਾ ਇੱਕ ਟਾਈਮ ਦਾ।
ਹੂੰ
ਇੰਨੇ ਭਈਏ ਹੁੰਦੇ ਸੀ ਯਾਰ।
ਹੋਰ ਖਾਂਦੇ
ਇੰਨੇ
ਇਹ ਭੈਣ
ਠੋ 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 ਹੀ ਕਰਦੇ
ਭਈਏ ਕਰਦੇ ਕੀ ਸੀ?
ਮੇਰੀ ਗੱਲ ਸੁਣ
ਸੀ।
ਨਹੀਂ ਭਈਏ ਇੰਨੇ ਕਰਦੇ ਕੀ ਸੀ?
ਕੰਮ ਕਰਦੇ ਸੀ।
ਮੇਰੀ ਗੱਲ ਸੁਣ ਜਿੰਨੇ ਭਾਈ ਇੱਥੇ ਸੀ ਨਾ
ਹਾਂ। ਹਾਂ।
ਉਹਨੇ ਬੰਸੀਪੁਰੇ ਜਾ ਵੜੇ ਸੀ।
ਉਹ ਭੈਣ ਸਾਰੇ ਬਾਂਸੀਪੁਰੇ ਚਲੇ ਗਏ
ਉਹਨਾਂ ਨੂੰ ਪਤਾ ਲੱਗ ਗਿਆ।
ਸਾਰੇ ਮਗਰੇ ਹੀ ਗਏ।
ਬੀਬੀ ਫਿਰ ਬੀਬੀ ਜਾਵੜੀ ਜੀ ਨਾ ਬਾਂਸੀਪੁਰੇ।
ਉਹਨੇ ਉਹ ਸਾਰੇ ਭਾਈਏ ਬਾਂਸੀਪੁਰੇ ਚਲੇ ਗਏ
ਉਹਨੇ ਭਈਏ ਉੱਥੇ ਜਾ ਵੜਦੇ ਸੀ ਨਾਗੋ ਨੂਗੋ ਵਰਗੇ
ਅੱਛਾ।
ਹਾਂ
ਸਭ।
ਠੀਕ ਆ।
ਜੈ ਹਿੰਦ ਨਾਗੋ।
ਤਾਂ ਹੀ ਤੁਹਾਡਾ ਸਰੀਰ ਇੰਨਾ ਕੈੜਾ।
ਹੈਂ?
ਤਾਂ ਹੀ
ਹੂੰ ਕੰਮ ਬਹੁਤ ਕੀਤਾ
ਨਾ
ਕੈੜਾ।
ਮੰਮੀ ਨੇ।
ਮੇਰਾ ਕੰਮ ਬਾਹਲਾ ਕੀਤਾ ਮੇਰਾ ਤਾਂ।
ਆਹ ਦਰੀਆਂ ਦੁਰੀਆਂ ਬਣਾਈਆਂ ਸਾਰਾ।
ਬਈ
ਟੋਕਰੇ ਤਾਂ ਇੱਥੋਂ ਗੋਹਾ ਸਿੱਟਣਾ।
ਹੂੰ
ਹੂੰ।
ਕੱਲੀ ਨੇ ਚੱਕ ਕੇ ਇੱਥੇ ਆ ਡੂੰਘਾ ਜਾਂਦਾ ਹੁੰਦਾ ਸੀ ਉਹ ਜਿੱਥੇ
ਹੂੰ।
ਹੂੰ
ਰਸੋਈ ਆ।
ਹੂੰ ਮੇਰਾ
ਅੱਛਾ।
ਟੋਕਰਾ ਪਾਏ ਹਮ, ਤੁਹਾਡੇ ਦਾਦੇ ਨੇ ਵੀ ਕਿਤੇ ਕਿਤੇ ਕਹਿਣਾ ਭਾਈ ਅਮਰ ਖੜ ਜਾ ਮੈਂ ਹੱਥ ਪਾਉਣਾ ਮੈਂ ਕਹਿਣਾ ਜਾਨੂ ਬਾਪੂ ਤੂੰ ਨਾ ਮੈਂ ਚੱਕਣਾ ਗੋਡੇ ਧਰ ਕੇ ਸਿਰ ਤੇ ਧਰ ਲੈਣਾ।
ਹੂੰ। ਕੀ ਆ ਕਿਉਂ?
ਯਾ
ਐਡੀਆਂ ਐਡੀਆਂ ਰੂੜੀਆਂ ਗੋਹੇ ਦੀਆਂ।
ਹੂੰ।
ਹੁਣ ਤਾਂ ਅਗਲੀ ਕਹਿੰਦੀ ਆ ਦ- ਪੈਸੇ ਦੇ ਕੇ ਪਥਾ ਲਓ।
ਹੂੰ
ਹੂੰ ਇਹਦੇ ਹਰੀ ਦਾ ਊਂ ਹੱਥ ਨਹੀਂ ਉਹਦੀ ਸੂਕ ਆਉਂਦੀ ਆ।
ਐਡੀਆਂ ਐਡੀਆਂ ਰੂੜੀਆਂ ਗੋਹੇ ਦੀਆਂ ਪੱਥੀਆਂ।
ਨਹੀਂ ਨਹੀਂ ਅਗਲਾ ਆਪਣਾ ਆਪ ਹੀ ਆਪ ਬੁੜੀਆਂ ਆਪ ਹੀ ਪਾ ਗਏ
ਅੱਗੇ ਤਾਂ ਪਰ ਬੁੜੀਆਂ ਵੀ ਊਂ ਮੰਮੀ ਕੰਮ ਸਾਰੀਆਂ ਹੀ ਬੁੜੀਆਂ ਕਰਦੀਆਂ ਸੀ ਅੱਗੇ।
ਹਾਂ
ਹੂੰ ਸਹੀ ਗੱਲ ਆ।
ਕਿਉਂਕਿ ਅੱਗੇ ਸਾਰਾ ਕੰਮ ਹੱਥੀ ਸੀ।
ਕੋਠੇ ਤੇ ਗੋਹਾ ਕੱਚੇ ਕੋਠੇ ਹੁੰਦੇ ਇਕੱਠੇ ਇੱਥੇ ਪੌੜੀ ਤੇ ਕੱਚੀ ਚੜਾਉਣਾ ਗੋਹਾ ਤਾਂ ਕੋਠੇ।
ਹੂੰ।
ਪਰ ਹੁਣ ਹੈ ਹੀ ਨਹੀਂ ਮੈਂ ਤਾਂ ਆਪ ਕਹਿੰਦੀ ਵੀ ਹੁਣ ਨਹੀਂ ਜਾਣ ਹੈ।
ਨਹੀਂ ਬਹੁਤ ਹੁਣ ਕਿਉਂ ਬਈ
ਹੂੰ।
ਹੁਣ ਕੰਮ ਵੀ ਹੂੰ ਹੁਣ ਕੰਮ ਵੀ ਉਹ
ਅੱਗੇ ਬੁੜੀਆਂ ਫਿਰ ਸਾਰੀਆਂ ਹੀ ਕੰਮ ਕਰਦੀਆਂ
ਹੂੰ।
ਜਿਹੇ ਮਸ਼ੀਨਾਂ
ਹੂੰ
ਕਿੱਥੇ ਖੇਤ ਸੀ ਰੱਬ ਦੀ ਜਾਤ ਦੋ ਦੋ ਗੇੜੇ ਖੇਤ ਲੱਗਦੇ ਹੁੰਦੇ ਸੀ।
ਦੇ ਸਿਰ ਤੇ ਹੋ ਗਏ ਨਾ। ਹੂੰ
ਉਹ ਇੱਕ ਵਾਰੀ ਮੰਮੀ ਕਰੀ ਜਾਂਦੀ ਦਾਦੇ ਦੇ।
ਹਾਂ ਸੱਪ ਹੁੰਦਾ ਸੀ ਪੁੱਛ ਨੂੰ
ਹਾਂ ਡੈਡੀ?
ਕੀ ਜੀ
ਪੂਲੀ ਤੇ ਸੱਪ ਆਪਣੇ ਉੱਥੇ ਬਾਂਸਾਂ ਕੋਲੇ।
ਹਾਂ
ਬਹੁਤ ਫ- ਪਿੱਛੇ ਢੂਈ ਦੇ ਮਗਰ
ਇਹਦੇ ਕਹਿੰਦੇ ਦਾਦੇ ਨਾਲ ਖੇਡੀ ਜਾਂਦਾ ਸੀ ਸੱਪ।
ਆ
ਆਏ ਮੈਂ।
ਆਹ ਮੈंने ਸੁਣਾਈ ਸੀ ਗੱਲ।
ਆ
ਕਹਿੰਦੀ ਦਾਦੇ ਨਾਲ
ਇਹ ਤਾਂ ਹਾਕੀ ਵੜਦੇ ਸੀ ਖਣੀ ਕੀ ਮੈਂ ਰੋਟੀ ਲੈ ਕੇ ਆਈ, ਮੈਂ ਦੇਖ ਲਿਆ ਬਾਪੂ ਬੈਠਾ ਸੀ ਮਾਲਾ ਫੇਰੀ ਗਿਆ ਬਾ ਸੱਪ ਮਗਰ ਸੀ।
ਹੈਂ?
ਉਹ ਉੱਥੇ ਤਾਂ ਇਹ ਇਹਦੇ ਆਉਂ ਸੀ ਮੇਰੀ ਗੱਲ ਸੁਣ
ਮੈਂ ਇਹਨਾਂ ਦੇ ਉੱਥੇ ਖੜ ਗਈ ਮੈਂ ਤਾਂ ਟੋਕਰਾ ਲੈ ਕੇ ਰੋਟੀਆਂ ਦਾ।
ਹਾਂ।
ਹੂੰ
ਉਹ ਗੱਲ ਸੁਣ ਮੇਰੀ ਉੱਥੇ ਨਾ ਬ- ਕ- ਦੋਨੇ ਪਾਸੇ ਕੱਸੀ ਦਾ ਪਾਣੀ ਜਾਂਦਾ ਸੀ ਪੁਲ ਥੱਲੇ ਦੀ ਤੇ ਵਿਚਾਲੇ ਦੇ ਖੂਹ ਦਾ ਪਾਣੀ ਜਾਂਦਾ ਹੁੰਦਾ ਸੀ
ਹੂੰ। ਹਾਂ। ਹਾਂ ਥੱਲੇ ਹੀ ਨਾ।
ਹੂੰ।
ਉਹ ਠੰਡਾ ਸੀ ਨਾ ਜਗ੍ਹਾ।
ਹੂੰ
ਤੇ ਉੱਥੇ ਫਿਰ ਉਹ ਸੱਪ ਰਹਿੰਦਾ ਸੀ ਇਹੋ
ਅੱਛਾ।
ਹਾਂ ਡਬਲ ਸੀ ਸੱਪ।
ਜਿਹੀ ਗੱਲ ਕੋਈ ਨਹੀਂ ਸੱਪ ਤਾਂ ਰਹਿੰਦਾ ਹੀ ਹੁਣ
ਠੀਕ ਆ।
ਹੂੰ।
ਜਿਹੜਾ ਬੰਦਾ ਕੋਈ ਆ ਕੇ ਬਿਛਰ ਕੋਲੇ ਬਹਿ ਗਿਆ ਉਹਨੂੰ ਕੀ ਪਤਾ
ਹੂੰ ਉਹਨੂੰ ਕੀ ਪਤਾ ਜਿੰਨਾ ਟਾਈਮ ਛੇੜੇ ਨਾ ਸੱਪ ਨੂੰ ਉਹ ਕਿਹੜਾ ਕੋਈ ਕਹਿੰਦਾ।
ਹਾਂ ਐ ਨੀ ਕੁਛ ਕਹਿੰਦਾ ਸਹੀ ਗੱਲ ਆ।
ਹਾਂ
ਜਦੋਂ ਛੇੜ ਲਿਆ ਉਹ ਡਰ ਕੇ ਡੰਗ ਮਾਰਦਾ।
ਮੈਂ ਤਾਂ ਟੋਕਰਾ ਮੇਰੇ ਸਿਰ ਤੇ
ਹੋਰ
ਹੂੰ।
ਇਹ ਪਤਾ ਨਹੀਂ ਕੀ ਘੁੱਟਦੇ ਸੀ ਖਨ ਕਪਾਹ ਘੁੱਟਦੇ ਸੀ ਛੁੱਟੀ ਆਇਆ ਹੋਇਆ ਸੀ ਉਦੋਂ।
ਹੂੰ। ਹੂੰ।
ਭਾਈ ਮੈਂ ਤੋਂ ਮੈਂ ਤਾਂ ਇਹਨਾਂ ਇਹ ਝਾਕਣੀ ਨਾ ਮੈਂ ਉੱਥੇ ਖੜੀ ਬਾਪੂ
ਹੂੰ।
ਹੁਣ ਝਾਕੇ ਤਾਂ ਨਹੀਂ ਉਹਨੂੰ ਆਵਾਜ਼ ਸੁਣੇ ਤਾਂ
ਮਾਰਦਾ ਸੀ ਮਨ ਕਰੀ ਜਾਵੇ।
ਹੂੰ
ਸਹੀ ਗੱਲ ਆ।
ਐਵੇਂ
ਮੈਂ ਕਰੀ ਜਾਵਾਂ ਹਾਏ ਸੱਪ ਹਾਏ
ਆਈ ਜਿਵੇਂ ਰਾਤ ਹੋਇਆ ਕਰਲੀ ਆ ਗਈ ਅੰਦਰ ਹਨਾ ਪਤਾ ਨਹੀਂ ਕਿੱਥੋਂ ਨਿਕਲਿਆ ਹਾਏ ਕਾਲੀ ਹੈਗੀ ਆ ਨਾ ਉੱਥੇ ਫਿਰਦੀ
ਹੂੰ ਕੇਰਲੀ ਤਾਂ ਹੈਗੀ ਆ।
ਕਿਰਨਾਂ ਦਾ ਬਹੁਤ
ਆ ਇੰਨੀ ਕਾਲੀ ਆ
ਕੇਰਲੀਆਂ ਦਾ ਬਹੁਤ ਆ।
ਕੀ?
ਕਰਲੀ ਆ
ਨਾਲੇ ਤਾਂ ਕਹਿੰਦੇ ਆ ਕੇਰਲੀ ਲਾਸਮੀ ਮਾਤਾ।
ਹੂੰ
ਦੀਵਾਲੀ ਵਾਲੇ ਦਿਨ ਹੁੰਦੀ ਆ।
ਨਾ ਬਾਅਦ ਚੋਂ ਬਾਅਦ ਚੋਂ ਕੀ ਹੁੰਦਾ?
ਤੇ ਉਦੋਂ ਜੇ ਇੱਥੇ ਨਹੀਂ ਰੋਲਦੀਆਂ
ਰਾਤ ਨੂੰ ਲੱਭੀ ਨਹੀਂ ਬਸ ਹੁਣ ਤਾਂ ਉਹ ਮਰ ਜਣੀ ਆ ਠੰਡ ਨਾਲ ਉਹ ਕਮਰੇ 'ਚ ਹਾਏ ਪਤਾ ਨਹੀਂ ਕਿੱਥੋਂ ਨਿਕਲੇ ਅੱਧੀ ਰਾਤ
ਬ- ਲੈ ਇੱਥੇ ਹੀ ਮਰਦ ਗਿਆ ਸਾਡੇ ਤਾਂ ਬਹੁਤ ਕੇਰਲੀਆਂ।
ਕਾਲੀ
ਕਰਲੀ ਦੇਖ ਕੇ ਦਾ ਵੀ ਬਾਹਲਾ ਇਹਦਾ ਚੀਕਾਂ ਹੀ ਛੱਡ ਦਿੰਦੀ ਆ ਉਹੀ।
ਮੈਂ ਸਰਾਣੇ ਮਾਰ ਉਹਨੂੰ ਭਜਾ ਉਹ ਇੱਧਰ ਨੂੰ ਘੁੰਮ ਕੇ ਫੇਰ ਉੱਠਿਆ
ਹੋਰ ਮੈਂ ਕਿਹਾ ਤੂੰ ਤਾਂ ਕਰਲੀ ਤੋਂ ਹੀ ਡਰ ਜਾਨੀ ਆ।
ਉਹ
ਜਾ ਕਰੇ
ਤਾਰੇ ਹੁਣੀ ਬਹੁਤ
ਗੱਲ ਪਤਾ ਕੀ ਆ ਛੋਟੇ
ਹੂੰ ਹਾਂ
ਮਨਰਾਜ ਕਰਦਾ ਹੁੰਦਾ ਸੀ।
ਮੇਰੀ ਗੱਲ ਸੁਣ ਆ ਜਿਉਣਾ ਪੇਪਰ ਲੱਗਿਆ ਹੁਣ ਇਹ ਤਾਂ ਕਰਲੇ ਨਹੀਂ ਚੜਦੀ
ਹਾਂ ਹਾਂ।
ਹਾਂ
ਹੁਣ
ਚੜ੍ਹਦੀ ਨਹੀਂ ਚੜ੍ਹਦੀ
ਹਾਂ ਇਹ ਤੇ ਸਹੀ ਗੱਲ ਆ ਪੇਪਰ ਦਾ ਤਾਂ ਫ਼ਰਕ ਪਿਆ।
ਇਹਦੇ ਤੇ ਨੀ ਉਹ ਉੱਥੇ ਉਹ ਕਮਰੇ 'ਚ ਅਗਲੇ 'ਚ ਹੁਣ ਬਸ
ਹਾਂ
ਉਹ ਪੱਥਰ ਤੇ ਤਾਂ ਚੜ ਜਾਂਦੀ ਆ।
ਇੱਕ ਰਸੋਈ ਚ
ਹਾਂ
ਹੂੰ
ਕੱਲ ਚੂਹੀ ਦਾ ਬੱਚਾ ਮੈਂ ਮਾਰਿਆ ਤੜਕੇ ਉਧਰ ਸੀ ਰਸੋਈ ਚ।
ਕਿੱਥੇ ਸੀ ਅੱਛਾ ਬਾਹਰ ਹੀ ਮੈਂ ਕਿਤੇ ਅੰਦਰ ਵੜ ਗਿਆ
ਨਹੀਂ ਨਹੀਂ ਅੰਦਰ ਨਹੀਂ ਬਾਹਰ ਹੀ ਸੀ। ਉਹ ਰਸੋਈ ਦਾ ਸੈਲਫ ਤੇ ਪਤਾ ਮੈਂ ਮਾਰੀ ਚਪਲੀ ਹੋਈ ਚਾਹ ਧਰਨੀ ਚਪਲੀ ਮਾਰੀ ਮਾਰਤਾ।
ਹੂੰ
ਕੇਰਾਂ ਭਾਈ ਛੂਰ ਰੱਖ ਲਏ ਡੈਡੀ ਨੇ ਖੇਤ ਉੱਥੇ। ਉਹ ਕਾ ਕੀ ਹੋ ਗਿਆ ਸੀਗਾ ਭੱਜ ਗਏ ਸੀ ਸਾਰੀ?
ਕਿੱਥੇ?
ਉਹਨਾਂ ਭੱਜ ਜਾਂਦੇ ਸੀ
ਭੱਜ ਜਾਂਦੇ ਸੀ ਸਹੀ ਗੱਲ ਆ ਉਹ ਖੁੱਡਿਆਂ ਪਿੰਜਰਾਂ 'ਚ ਨਿਕਲ ਕੇ।
ਉਹ ਉਹ ਉੱਥੇ ਬਾਹਮਣ ਬਾ ਬੜੇ ਬਾਬਾ ਦੇ ਐਵੇਂ
ਭਾਈ ਮੈਂ ਇੱਕ ਸੂਰਨੀ ਸੂਈ ਭਾਈ ਮੈਂ ਉਹਦਾ ਬੱਚਾ ਚੱਕਣ ਲੱਗ ਗਿਆ ਉਹਨੇ ਮਾਰ ਗਿਆ ਮਗਰਲੇ ਪੌਡੇ ਭਈ।
ਹਾਂ
ਹੋਰ ਉਹ ਡੈਡੀ ਨੇ ਕੰਮ ਕੋਈ ਨਹੀਂ ਛੱਡਿਆ ਪਰ ਕੰਮ ਕੋਈ ਸਿਰੇ ਨਹੀਂ ਚੜਿਆ।
ਵਿਕਦੇ ਕੀ? ਉਹ ਨਹੀਂ ਉਹ ਆਏ ਸੀ ਉੱਥੇ
ਸਿਰੇ ਪਤਾ ਕਾਹਤੋਂ ਨਹੀਂ ਚੜਿਆ?
ਮੈਨ ਪਾਵਰ
ਮੈਨ ਪਾਵਰ ਨਹੀਂ ਸੀ ਡੈਡੀ ਕੋਲੇ ਬੰਦਿਆਂ ਦੀ ਪਾਵਰ।
ਹੂੰ ਹਾਂ ਬੰਦਾਂ ਨਾਲ ਹੀ ਕੰਮ ਚੱਲਦਾ
ਹਾਂ।
ਨਾ ਕਿੰਨਾ ਚਿਰ ਲਾਭੇ ਦੇ ਮੁੰਡੇ ਨੇ ਇੱਥੇ ਰੱਖੇ ਸੀ।
ਤਾਂ ਹੀ ਤਾਂ ਕਹਿਣਾ ਵੀ ਜੇ ਮੈਨ ਪਾਵਰ ਹਰੇਕ ਕੰਮ 'ਚ ਬਹੁਤ ਜ਼ਰੂਰੀ ਆ।
ਉਹ ਇੱਥੇ ਆ ਜਿਹੜੀ ਉਹ ਜਿਹਨੂੰ ਆ ਲਾਭੇ ਕੇ ਆ ਇਹਦੇ ਮੁੰਡੇ ਰੱਖੇ ਸੀ
ਹੂੰ
ਹੂੰ।
ਘਰੇ ਹੀ ਪਿੰਜਰੇ ਬਣਾ ਕੇ। ਪਰ ਸਾਡੀ ਤਾਂ ਸੂਰੀ ਦਾ ਬਾ ਸੂਰੀ ਸੂੰਦੀ ਸੀ ਸਾਰੇ ਬਚ ਬਚਦੇ ਨਹੀਂ
ਹੁਣ ਰੱਖਦੇ ਆ ਡੈਡੀ ਯਾਰ ਆਪਾਂ ਕੁਛ। ਹੁਣ ਆਪਾਂ ਰੱਖਦੇ ਆ ਕੁਛ।
ਹੁਣ ਕਿਹੜਾ
ਮੈਨੂੰ ਅੱਜ ਇੱਕ ਬੰਦਾ ਕਹਿੰਦਾ ਯਾਰ ਕਹਿੰਦਾ ਬੱਕਰੀਆਂ ਦਾ ਮੱਝਾਂ ਤੋਂ ਗਾਂਹ ਜਾਂਦੀਆਂ।
ਹੈਂ
ਨਾ।
ਹਾਂ ਉਹਨੇ ਹੁਣ ਤਾਂ ਅੱਜ ਕੱਲ੍ਹ ਦਾ ਪੁੱਤ ਮੇਰੀ ਗੱਲ ਸੁਣ
ਹੋਰ ਉਹ ਕਹਿੰਦਾ ਜੇ ਬੱਕਰੀਆਂ ਲੈਣੀਆਂ ਦਾ ਪੱਠ ਲਵੇ ਪਲੀ ਹੋਈ ਜਿਹਨੇ ਮੰਨ ਕੇ ਚੱਲ ਵੀ 2-3 ਮਹੀਨਿਆਂ ਨੂੰ ਸੂਣ ਵਾਲੀ ਹੋਵੇ।
ਹੂੰ
ਕਹਿੰਦਾ ਉਹ ਤਾਂ ਪੈਸੇ ਉਹ ਚੀਜ਼ ਜਦੋਂ ਸੂਪੀ।
ਭਾਬੀ ਕਹਿੰਦੀ ਸਾਡੀ ਸੂਈ ਹੋਈ ਆ ਕਹਿੰਦੀ ਬੁਰਾ ਹਾਲ ਕੀਤਾ ਪਿਆ ਉਹਨੇ
ਹੂੰ
ਉਹ ਤਾਂ ਫਿਰ ਆਈ ਆ ਪਰ ਉਹ ਆਏ ਆ।
ਉਹ ਕੋਲ ਥਾਂ ਨਹੀਂ ਕਿਤੇ ਨਹੀਂ ਥਾਂ ਨਹੀਂ ਉਹਨਾਂ ਨੇ ਰਹਿਣਾ
ਥਾਂ ਵੀ ਉਹ ਤਾਂ ਕਿਸੇ ਦੇ ਨਾ ਸਾਂਭ ਤੇ ਛੱਡ ਦੇ ਬੱਕਰੀਆਂ ਲੈ ਕੇ।
ਅੱਜ ਦੇਖਿਆ ਕੁੱਤਿਆਂ ਦਾ ਸ਼ੋਰ ਲੱਗਿਆ
ਹੂੰ
ਉਹ ਬਈ ਕੁੱਤੇ ਆਹ ਦਾ ਜੈਦ ਕਰਨ ਲੱਗ ਗਈਆਂ ਕਹਿੰਦੇ ਕਤੂਰੇ ਲੈ ਕੇ ਜਾਣੇ ਆ ਲੈ।
ਹੋਇਆ ਸੀ
ਲੋ ਮਸਾ ਕੱਢਿਆ
ਹੋਰ ਬਰਨਾਲੇ ਸੀ ਅੱਜ ਪਰ
ਡੌਗ ਸ਼ੋਅ ਜਿਹਾ ਚੱਲਦਾ ਸੀ ਹੂੰ
ਐਵੇਂ
ਬਾਹਲੇ ਸੋਹਣੇ ਸੀ ਕੁੱਤੇ ਵੀ।
ਬਾਹਲੇ ਸੋਹਣੇ ਸੀ ਇੰਨੇ ਇੰਨੇ ਹੀ ਸੀ
ਉਹਨੇ ਪਰ ਹੁਣ ਇਹ ਇਹ ਸਾਰਾ ਲੜਾਈ ਦਾ ਘਰ ਪੁੱਤ ਇਹ ਹੁਣ
ਹੂੰ।
ਮੇਲਾ ਲੱਗਾ ਹੁੰਦਾ ਐਤਵਾਰ ਨੂੰ ਲੱਗਦਾ ਇੱਥੇ।
ਆਹ ਦੇਖੋ ਮੇਰੀ ਗੱਲ ਸੁਣ
ਮਾਮ ਕਹਿੰਦੇ ਡੈਪਰ ਲਾ ਦਿਆ ਕਰਾਂਗੇ ਲੈ ਚੱਲੋ
ਹਮ।
ਨਹੀਂ ਨਹੀਂ ਇਧਰ ਮੇਰੀ ਗੱਲ ਸੁਣ ਆ ਨਾ ਆਪਣੇ ਅੱਗੇ- ਅੱਗੇ ਗਿਰੀ ਕੇ ਇੱਧਰ
ਹਾਂਜੀ
ਹੂੰ।
ਉਹ ਗਿਰੀ ਕੇ ਨਹੀਂ ਉਹ ਦੂਜੇ ਕੀ ਨਾ
ਉਹਦਾ ਫਿਰ ਅਲਾਰਮ ਲਾ ਦਿੰਦੇ ਆ ਜਦੋਂ ਇੱਕ ਭੌਂਕਣ ਲੱਗ ਗਿਆ ਫਿਰ ਸਾਰੇ ਹੀ ਚੱਲਦੇ ਆ ਬਹੁ ਹੀ ਹੁੰਦੀ ਆ।
ਹਾਂ।
ਉਹ ਲਾਰਮੇ ਦਾ ਗੱਲ।
ਹਾਂ। ਗਾਂ ਤਾਂ ਪੈਟ ਬੁੱਲ ਨੇ ਫੜੀ ਸੀ ਜਿਹੜਾ ਮਾਣੂ ਕਾ ਤੋਂ ਲਿਆਂਦਾ ਸੀਗਾ।
ਹੂੰ ਹੂੰ
ਉਹ ਗਾਂ ਲਿਆਂਦੀ ਸੀ ਨਵੀਂ ਹੀ
ਹੂੰ
ਹੂੰ
ਤੇ ਡੈਡੀ ਨਮਾਈ ਜਾਂਦਾ ਸੀ ਗਾਂ ਨੂੰ।
ਹੂੰ
ਉਹਨੇ ਕਿਤੇ ਕਿਹਾ ਉਹ ਵੀ ਆਪਦੀ ਥਾਂ ਤੇ ਵਿਚਾਰਾ ਸਹੀ ਸੀ ਕਿਉਂਕਿ ਪਸ਼ੂ ਓਪਰਾ ਲੱਗਿਆ ਉਹਨੂੰ ਵੀ।
ਹੂੰ ਹੂੰ ਹੂੰ
ਹੂੰ
ਊਂ ਵੀ ਫਿਰਦੇ ਕੱਟੀਆਂ ਕੁੱਟੀਆਂ ਨਾਲ ਖੇਡਦਾ ਰਹਿੰਦਾ ਹੁੰਦਾ ਸੀ ਉਹ ਕੁਛ ਨਹੀਂ ਕਹਿੰਦਾ ਸੀ। ਉਹਨੇ ਕਿਹਾ ਵੀ ਪਸ਼ੂ ਓਪਰਾ ਆ ਗਿਆ ਜਦੋਂ ਡੈਡੀ ਨਮਾਈ ਜਾਵੇ ਉਹਨੇ ਆ ਕੇ ਗੱਲ ਕਰ ਮੂਰ ਦੀ ਉਹਦਾ ਐ ਹੱਬ ਆ ਫੜ ਲਿਆ ਮੂਹਰੋਂ ਗਲ।
ਪਤਾ ਨਹੀਂ ਕਿਵੇਂ ਖੁੱਲਿਆ। ਆਹੋ ਆਹੋ।
ਲੋਕ ਲੱਗ ਜਾਂਦਾ ਉਹ ਜਬੜੇ ਨੂੰ ਫੇਰ
ਹਾਂ ਲਾ ਲਿਆ ਉਹਨੇ ਲੋਕ।
ਨਹੀਂ ਪਤਾ
ਤੇ ਜਦੋਂ ਡੈਡੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਪਹਿਲਾਂ ਵੀ ਕੀ ਹੋ ਗਿਆ।
ਹੂੰ
ਫੇਰ ਖੁੱਲਿਆ ਕਿਵੇਂ ਲੋਕ
ਫੇਰ ਖੁੱਲਿਆ ਕਿਵੇਂ ਇੱਥੋਂ ਫਿਰ ਉਹ ਵੀ ਮੈਂ ਤਾਂ ਜਿੰਮ 'ਚ ਗਿਆ ਹੋਇਆ ਸੀ।
ਸਭੋ ਇੱਥੇ ਸੀ ਉਦੋਂ। ਗਾਂ ਵੀ ਉਦਣੇ ਲਿਆਂਦੀ ਸੀ, ਗਾਂ ਵੀ ਨਵੀਂ ਲਿਆਂਦੀ ਸੀ ਉਦਣੇ।
ਨਹੀਂ ਲੋਕ ਕਿਵੇਂ ਖੁੱਲਿਆ ਫਿਰ ਉਹਦਾ?
ਲੋਕ ਲੱਗੇ ਹੋਏ ਪੁੱਤ
ਤੇ ਉਹ ਉੱਥੇ ਆ ਕੇ ਮੁੰਡੇ ਬੈਠੇ ਸੀ ਇੱਥੇ ਆ ਮੋੜ ਤੇ ਆਪਣੇ।
ਹੂੰ
ਉਹ ਬਾਬਿਆਂ ਦਾ ਸੀਗਾ ਇੱਕ।
ਆ ਬਾਬਿਆਂ ਦੇ ਨਹੀਂ
ਪਹਿਲਾਂ ਤਾਂ ਇਹਨਾਂ ਨੇ ਡੰਡੇ ਡੁੰਡੇ ਉਹਦੇ ਮਾਰੇ ਢੱਡ ਢੁੱਡ 'ਚ ਉਹ ਕਿੱਥੇ ਛੱਡੇ। ਉਹਨੇ ਫਿਰ ਫੋੜਾ ਚੱਕ ਕੇ ਮਾਰਿਆ।
ਉਹਨੇ ਫੌੜਾ ਮਾਰਿਆ ਸਿਰ 'ਚ।
ਉਹਨੇ ਉਦੋਂ ਲੋਕ ਪੱਟਿਆ ਭਾਈ।
ਇਹਦੇ ਜਬਾੜਾ ਲੋਕ ਹੋ ਜਾਂਦਾ ਖੋਲਦਾ ਬਹੁਤ
ਹੂੰ।
ਤੇ ਗਾਂ ਦੇ ਥੱਲੇ ਉਹਦੇ ਥੱਲੇ ਇੰਨਾ ਦੁੱਧ ਸੀ ਨਾ
ਔਖਾ ਫਿਰ
ਅਜੇ ਲਿਆਂਦੀ
ਫਿਰ ਦਿੱਤਾ ਨੀ ਦੁੱਧ
ਸਾਲਾ ਦਾ ਹਜੇ ਤਾਂ ਸੂਈ ਹੋਈ ਸੀ ਵਿਚਾਰੀ।
ਸੀ, ਵਧਣਾ ਕੀ ਸੀ ਵਿਚਾਰੀ ਨੇ।
ਦੋ ਦਿਨ ਹੋਏ ਸੀ ਉਹਨੂੰ
ਹਾਂ ਉਹ ਸਹਿਮ ਗਈ।
ਬਲਦੇਵ ਦਵਾ ਕੇ ਲਿਆ ਤੇਰਾ ਅੰਕਲ।
ਫਿਰ ਮੈਂ ਕੀ ਹੋ ਗਿਆ ਉਹਨੂੰ
ਕੁਛ ਨਹੀਂ ਬਸ ਫਿਰ ਬੇਇੱਜ਼ਤੀ ਸੀ ਆਪਾਂ ਉਹ।
ਨਾ ਐ ਤਾਂ ਦੋ ਸੂਏ ਪੀਤੇ ਤੈਨੂੰ।
ਹਾਂ ਪਰ ਸਹਿਮ ਗਈ ਸੀ ਉਹ ਡਰ ਗਈ ਪੂਰੀ।
ਹੂੰ
ਫਿਰ ਆਪਾਂ
ਇੱਕ ਉਹ ਵੀ ਲਿਆਂਦਾ ਸੀ ਇੰਦੌਰ ਤੋਂ ਟ੍ਰੇਨ ਚ ਉਦੋਂ ਕੁੱਤਾ ਲਿਆ ਉਹ ਕਿਹੜਾ ਸੀ ਹਸਕੀ
ਉਹ ਹਸਕੀ ਲਿਆਂਦਾ ਸੀਗਾ।
ਉਹ ਇਹ ਬਾਖਰੂ ਕੁੱਤਾ ਕੀ ਲਿਆਂਦਾ?
ਹਸਕੀ ਲਿਆਂਦਾ ਸੀ। ਉਹਦੀ ਸਾਂਭ ਨਹੀਂ ਕੀਤੀ ਉਹ ਕੁੱਤਾ ਬੜਾ ਵਧੀਆ ਸੀ
ਉਹ ਸਾਂਭ ਕੀ ਉਹਦਾ
ਲੈ
ਅੱਛਾ ਉਹਦੀ ਅੱਖਾਂ
ਉਹ ਨਹੀਂ ਨਹੀਂ
ਸਾਡਾ ਪਤਾ ਡੱਕਾ ਨਹੀਂ ਛੱਡਦਾ ਸੀ।
ਹਾਂ
ਉਹਦਾ ਉਹ ਤਾਂ ਉਹਨਾਂ ਨੇ ਤਾਂ ਹੀ ਦਿੱਤੀ ਸੀ।
ਹਾਂ।
ਉਹਦਾ ਕੀ ਕਰਦੀ ਸੀ ਕੱਪੜੇ ਆ ਜਿਵੇਂ ਟੰਗ ਤੇ ਤੂੰ ਤਣੀ ਤੇ ਪਾ ਤੇ ਸੁੱਕਣੇ
ਹਾਂ
ਸਾਰੇ ਹਾਂ।
ਉਹਨੇ ਛਾਲ ਮਾਰ ਕੇ ਖਾ ਜਾਣੇ ਆ ਲੀਰਾਂ। ਉਹ ਲੀਰਾਂ ਇੱਕ ਵਾਰੀ ਕੀ ਕੀਤਾ ਉਹ ਡਾਈਨਿੰਗ ਟੇਬਲ ਤੇ ਚੜ ਗਈ ਜਾਂ ਜਿਵੇਂ ਸੋਫੇ ਤੇ ਚੜ ਗਈ ਉਹਨੇ ਉੱਥੇ ਹੀ ਲੈਟਰਿਨ ਕਰ ਦਿੰਦੀ ਸੀ।
ਕਿਉਂ ਇੰਨੀ ਹਲਕਾਈ ਸੀ
ਹਾਂ ਤਾਂ ਹੀ ਤਾਂ ਛੱਡੀ ਸੀ।
ਉਹ ਤਾਂ ਆਪਣਾ ਡੱਕਾ ਨਹੀਂ ਬੂਟਾ ਵੀ ਨਹੀਂ ਛੱਡਦੀ ਸੀ ਵਿੱਚ ਉਹਦੇ।
ਹਾਏ ਅੰਦਰ ਟ੍ਰੇਨ 'ਚ ਗਏ ਉਹਨੂੰ ਲੈ ਕੇ ਆਏ
ਹੂੰ ਉਹ ਸੋਹਣੀ ਵਾਲੀ ਸੀ ਉਹ।
ਹੂੰ,
ਸੋਹਣੀ ਬਹੁਤ ਸੀ।
ਸੋਹਣੀ ਬਾਲੀ ਸੀ ਉਹ ਤਾਂ
ਇਹ ਤੇ ਕੀ ਸੀ ਉਹਦਾ ਨਾਂ?
ਹਸਕੀ
ਹੈਂ, ਨਹੀਂ,
ਜਿੰਮੀ।
ਜਿੰਮੀ
ਜਿੰਮੀ ਸੀ। ਉਹ ਤਾਂ ਖਾਂਦੀ ਵਾਲਾ ਕੁਛ ਸੀ, ਉਹ ਤਾਂ ਮੰਜੀ ਰੱਖੀ ਕੋਠੇ ਤੇ ਡਾਹ ਕੇ, ਮੰਜੀ ਸਾਰੀ ਖਾ ਗਈ।
ਹੂੰ ਹਮ।
ਆਈਆਂ
ਡੱਕਾ ਨਹੀਂ।
ਉਹ ਵਾ ਦੂਜਾ ਲਿਆ ਜਿਹੜਾ ਤੁਸੀਂ ਪੁੱਛਿਆ ਸੀ ਕਿਹੜਾ ਕਤੂਰਾ ਸੀ ਉਹਨੂੰ ਲੱਖੇ ਵਾਲੇ ਨੂੰ
ਉਹ ਫ੍ਰੈਂਚ ਬੁੱਲ।
ਉਹ ਮੈਂ ਕਿਹਾ ਕਤੂਰਾ ਜਿੰਨੇ ਮਰਜ਼ੀ ਲਿਆ ਕੇ ਪਰ ਨਹੀਂ ਆਪਾਂ ਲ- ਰੱਖਣਾ ਲੜਾਈ ਦਾ ਘਰ ਆ ਬਸ
ਹਾਂ।
ਹਾਂ ਹੈ ਤਾਂ ਲੜਾਈ ਦਾ ਘਰ ਹੀ ਆ, ਸਹੀ ਗੱਲ ਆ। ਇੱਕ ਗੰਦ ਵਾਲਾ ਪਾਉਂਦੇ ਆ ਜਾਂ ਤਾਂ ਬਾਹਰ ਗਿਰ ਜਾਂਦਾ
ਉਹ ਤਾਂ ਸਾਂਭ ਤੇ ਹੁੰਦਾ।
ਫਿਰ ਸਿਆਣੇ ਬਣਾ ਕੇ ਗੱਲ ਗੱਲ ਹੁੰਦੀ ਹੈ ਗੱਲ ਮੰਨਣੀ ਚਾਹੀਦੀ ਹੈ
ਆਹੋ ਵੀ ਆਏ ਆ ਨਾਲੇ ਤਾਂ ਸਾਰੇ ਜਾਣੇ ਸੁਮਨ ਨੂੰ ਮਿਲ ਲੈਣਗੇ ਨਾਲੇ ਇਹ ਸਾਰਿਆਂ ਨੂੰ ਜਾਣਨ ਲੱਗ ਜੋ ਆਪਾਂ ਚਾਹ ਪ੍ਰੋਗਰਾਮ ਰੱਖਦੇ ਆ ਸਾਰੇ ਘਰਾਂ ਵਾਲਿਆਂ ਨਾਲ।
ਹਾਂ ਉਹ ਉਹ ਨਹੀਂ ਉਹ ਨਹੀਂ ਅੱਜ ਕੱਲ੍ਹ ਪੁੱਤ ਉਹ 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 ਗੱਲਾਂ ਨਹੀਂ ਹੈ ਹੁਣ ਅੱਗੇ ਨੇ ਜਿਹੜਾ ਵਿਆਹ ਹੋਣਾ ਰੋਟੀ ਰਾਟੀ ਖਵਾਉਣੀ ਘਰ ਆਪਦੇ ਸਕੇ ਘਰ ਨੇ
ਹਾਂ। ਉਹ ਰੋਟੀਆਂ ਖਵਾਉਣੀਆਂ ਸੀ ਉਦੋਂ ਨੂੰ ਬਿਮਾਰ ਹੋ ਗਈ ਇਹ ਆਉਂਦ ਕੋਈ ਉਦੋਂ ਬਾਅਦ ਬਸ ਵਿੱਚ ਹੀ ਰਹਿ ਗਿਆ ਸਾਰਾ ਕੁਝ ਆਪਾਂ ਪਾਠ ਕਰਾ ਲੈਨੇ ਆ ਗੁਰੂ ਸਾਹਿਬ ਲਿਆਉਂਦੇ ਆ ਨਾਲੇ ਸਾਰਿਆਂ ਨੂੰ ਘਰਾਂ ਵਾਲਿਆਂ ਨੂੰ ਸੱਦਾ ਦੇ ਦਾਂਗੇ
ਚੱਲ ਨਹੀਂ ਚੱਲ ਕੋਈ ਚੱਲ ਕੋਈ ਗੱਲ
ਹੂੰ।
ਹਨਾ? ਨਾਲੇ ਤਾਂ ਗੁਰੂ ਸਾਹਿਬ ਦਾ ਆਪਾਂ ਪਵਾ ਲੈਨੇ ਚਰਨ ਘਰੇ ਦੋ ਕੰਮ ਕਰ ਲੈਨੇ ਆ।
ਹੂੰ
ਨਾਲੇ ਸਾਰੇ ਜਾਣੇ ਚਾਹ ਚਾਹ ਪਾਣੀ ਛਕ ਜਾਣਗੇ ਨਾਲੇ ਸੋਮਨ ਸਾਰਿਆਂ ਨੂੰ ਮਿਲ ਲੂਗੀ ਆਪਣੇ ਘਰਾਂ ਦਿਆਂ ਨੂੰ ਫੇਰ ਹੀ ਬੰਦਾ ਜਾਣਨ ਲੱਗਦਾ।
ਤੇ ਹੋਰ। ਹਾਂ
ਹੁਣ ਇਹਨੂੰ ਕੀ ਪਤਾ ਇਹ ਤੇ ਚਾਹੇ ਕੋਲੇ ਆਪਣੇ ਘਰਾਂ ਦੇ ਬੰਦੇ ਖੜੇ ਰਹਿਣ ਬੁੜੀਆਂ ਚਾਈਆਂ ਚਾਚੀਆਂ ਇਹਨੂੰ ਕੀ ਪਤਾ ਕੌਣ ਆ।
ਨਹੀਂ ਤੇ ਹੋਰ
ਫੇਰ ਹੀ ਜਾਣੂਗੀ ਇਹ। ਇਹਨੂੰ ਤਾਂ ਬਸ ਆਹ ਚਾਰ ਕੁ ਆਪਣੇ ਨੇੜੇ ਨੇੜੇ ਪਤਾ ਵਾ ਰੇਸ਼ਮ ਕੇ ਕੁਲਵਿੰਦਰ ਕੇ ਮੰਮੂ ਕੇ ਆਪਣੀ ਗਲੀ ਤੇ ਪਤਾ ਮੈਂਗਲ ਵਾਲੀ ਭਾਬੀ ਪਤਾ ਬਸ।
ਮੈਂਗਲ ਵਾਲੀ ਮੈਂਗਲ ਵਾਲੀ ਭਾਬੀ ਇੱਕ ਹਾਂ। ਨਹੀਂ ਇੱਕ ਉਹ ਵੀ ਪਤਾ ਲੱਗ ਗਿਆ ਉਧਰ ਬਿੰਦਰ ਵੀ ਕਿ ਵੀਰੇ ਦੀ ਬਹੂ ਇੱਕ ਜਿਹੜੇ ਆਹ ਮੋੜ ਜਿਹਾ ਜਿਹੜੇ ਉਹ ਦੋ
ਉਧਰ ਉਧਰ ਬਿੰਦਰ ਦੀ ਘਰ ਵਾਲੀ ਨੂੰ ਜਾਣਦੀ ਆ ਬਸ ਜਿਹੜੀਆਂ।
ਮ-
ਕੁੜੀਆਂ ਲੈ ਕੇ ਆਏ ਸੀ ਸਾਂਝੀ ਤੇ।
ਮੈਂ ਨੇੜੇ ਨੇੜੇ ਜਾਣਦੀ ਆ।
ਚਲੋ ਚੰਗਾ ਇੰਨਾ ਵੀ ਬਹੁਤ ਆ
ਹਾਂ ਹਾਂ ਗੰਤੇ ਦੀ ਨੂੰ।
ਹੂੰ।
ਹਾਂ ਉਹ ਹੈਪੀ ਵੀਰੇ ਕੇ।
ਨਹੀਂ ਉਹ ਆਪਾਂ ਬਣਾਉਨੇ ਆ ਪ੍ਰੋਗਰਾਮ ਛੇਤੀ। ਹਾਂ ਹੈਪੀ ਕੇ ਜਾਣਦੀ ਆ ਬਸ। ਪ੍ਰੋਗਰਾਮ ਬਣਾਉਣੇ ਆ ਨਹੀਂ ਆ ਵਧੀਆ ਡੈਡੀ ਨੇ ਸਲਾਹ ਦਿੱਤੀ ਆ। ਫੇਰ ਹੀ ਜਾਣਨ ਲੱਗੇਂਗੀ ਤੂੰ ਸਾਰਿਆਂ ਨੂੰ। ਫੇਰ ਤੈਨੂੰ ਤਾਂ ਚੱਲ ਜਾਣਦੀ ਆ ਤੂੰ ਨਹੀਂ ਜਾਣਦੀ ਕਿਸੇ ਨੂੰ।
ਹੂੰ।
ਆਹ ਕੰਮ ਤਾਂ ਜ਼ਰੂਰੀ ਆ ਇਹ ਕਰਦੇ ਆ ਆਪਾਂ।
ਹੂੰ।
ਦੋ ਕੰਮ ਕਰਦੇ ਆ ਨਾਲੇ ਤਾਂ ਗੁਰੂ ਸਾਹਿਬ ਆ ਜਾਣਗੇ ਨਾਲੇ ਘਰ ਦੇ ਕਰਦੇ ਸਾਰੇ ਆਪਣੇ ਆ ਜਾਣਗੇ।